Gagan Kokri Khan Saab ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ। Khan Saab ਦੀ ਇਸ ਵੇਲੇ ਬਹੁਤ ਦੁੱਖ ਦੀ ਘੜੀ ਆ।
ਹਾਂਜੀ, ਦੇਖੋ, ਮਾਂ ਦਾ ਜਾਣਾ ਇੱਕ ਕਿਸੇ ਵੀ ਇਨਸਾਨ ਲਈ ਬਹੁਤ ਵੱਡੀ ਗੱਲ ਆ ਇਹ, ਤੇ Khan Saab ਇੱਕ ਬੜਾ ਮੇਰਾ ਪਿਆਰਾ ਮਿੱਤਰ ਆ ਜੀ, ਤੇ ਸਾਡਾ ਆਪਦਾ ਹੀ ਫੰਕਸ਼ਨ ਲਾਉਣ ਗਿਆ ਹੋਇਆ ਸੀਗਾ ਕੈਨੇਡਾ, ਮੈਂ ਤੇ Khan Saab ਇਕੱਠੇ ਹੀ ਸੀਗੇ।
ਹੂੰ ਹੂੰ ਹੂੰ
ਸੋ ਉਦੋਂ Khan Saab ਨੇ ਦੱਸਿਆ ਸੀਗਾ ਵੀ ਮੰਮੀ ਬਹੁਤ ਜ਼ਿਆਦਾ, ਮਾਤਾ ਕਹਿੰਦਾ ਬਿਮਾਰ ਨੇ, ਪਰ ਮੈਨੂੰ ਇਹ ਨਹੀਂ ਸੀ ਲੱਗਦਾ ਵੀ ਇੰਨੇ ਜ਼ਿਆਦਾ ਬਿਮਾਰ ਨੇ।
ਹੂੰ ਜਦੋਂ ਇਹ ਤੁਹਾਡੇ ਨਾਲ ਹੀ ਉੱਥੇ ਵਿਦੇਸ਼ 'ਚ ਸੀ, ਇੱਕਦਮ ਜਦੋਂ ਇਹਨਾਂ ਨੂੰ ਪਤਾ ਲੱਗਿਆ ਫਿਰ ਕਿਹੋ ਜਿਹਾ ਮਾਹੌਲ?
ਸੋ ਦੇਖੋ ਜੀ, ਮੈਂ ਅਸੀਂ ਇੱਕ ਵਿਆਹ ਦੇ ਫੰਕਸ਼ਨ 'ਤੇ ਇਕੱਠੇ ਸੀ, ਉੱਥੇ Khan Saab ਨੇ ਪਰਫੋਰਮ ਕਰਨਾ ਸੀਗਾ ਤੇ ਕਿਹਾ ਮੈਂ ਹੀ ਸੀਗਾ ਕਿਉਂਕਿ ਮੇਰੇ ਫੈਮਿਲੀ ਦਾ ਫੰਕਸ਼ਨ ਸੀਗਾ।
ਹੂੰ ਹੂੰ
ਦੇਖੋ, ਮੈਨੂੰ ਇਹ ਲੱਗਦਾ ਕਿ ਇਹ ਇਕੱਲੇ Khan Saab ਦੀ ਗੱਲ ਨਹੀਂ ਗੀ ਵੀ ਕਿਸੇ ਨੂੰ ਵੀ ਆਪਦੀ ਮਾਂ ਦੀ ਇਹੋ ਜਿਹੀ ਚੀਜ਼ ਦਾ ਫੋਨ ਆ ਜਾਵੇ ਤੇ ਫਿਰ ਬੰਦੇ ਨੂੰ ਕੁਛ ਸੋਚਦਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਚੀਜ਼ ਦਿਮਾਗ 'ਚ ਆਉਂਦੀ ਆ।
ਹੂੰ ਹੂੰ
ਸੋ ਔਖਾ ਟਾਈਮ ਹੋਣਾ Khan Saab 'ਤੇ ਵੀ। ਹੁਣ ਵੀ ਮੈਂ ਮਿਲ ਕੇ ਆਇਆ ਤੇ ਪਰਿਵਾਰ 'ਚ ਕਿਸੇ ਦੀ ਡੈਡੀ ਨਾਲ ਬਣਦੀ ਹੁੰਦੀ, ਕਿਸੇ ਦੀ ਮੰਮੀ ਨਾਲ ਬਣਦੀ ਹੁੰਦੀ ਆ। ਸੋ ਮੈਨੂੰ ਇਹ ਲੱਗਦਾ ਕਿ Khan Saab ਦੀ ਮੰਮੀ ਨਾਲ ਬਣਦੀ ਬਹੁਤ ਸੀ।
ਜੀ ਬਿਲਕੁਲ।
ਹਾਂਜੀ ਹਾਂਜੀ
ਦੂਜੇ ਪਾਸੇ ਦੇਖੀਏ ਤੇ ਰਾਜਵੀਰ ਜਵੰਦਾ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ, ਹਰ ਕਿਸੇ ਵੱਲੋਂ ਉਹਨਾਂ ਲਈ ਵੀ ਅਰਦਾਸ ਕੀਤੀ ਜਾ ਰਹੀ ਹੈ।
ਹਾਂਜੀ, ਦੇਖੋ, ਜਿਹੜੇ ਬਾਕੀ ਤਾਂ ਸਾਰਿਆਂ ਨੂੰ ਪਤਾ ਹੀ ਆ, ਬਹੁਤ ਸਾਰੇ ਕਲਾਕਾਰ ਵੀ ਜਾ ਰਹੇ ਨੇ ਉੱਥੇ, ਬਹੁਤ ਸਾਰੇ ਲੋਕ ਜਾ ਰਹੇ ਨੇ ਤੇ ਦੁਆਵਾਂ ਦਾ ਅਸਰ ਵੀ ਹੋ ਰਿਹਾ।
ਹੂੰ ਹੂੰ
ਤੇ ਬਾਕੀ ਇਹ ਜਿਹੜੀ ਵਾਹਿਗੁਰੂ ਨੇ ਕਰਨੀ ਹੈ ਜੀ, ਰਾਜਵੀਰ ਦੀ ਜਿਹੜੀ ਹਾਲਤ ਆ ਉਹ ਵਾਹਿਗੁਰੂ, ਹੁਣ ਵਾਹਿਗੁਰੂ ਦੇ ਹੱਥ ਆ ਜੀ ਵੀ ਉਹਨਾਂ ਨੇ ਕਿੱਦਾਂ ਉਸ ਚੀਜ਼ ਨੂੰ, ਐਂਡ ਉਹ ਫਾਈਟਰ ਆ
ਹੂੰ ਇੱਕ ਇੰਨਾ ਵੱਡਾ ਹਾਦਸਾ ਫਿਰ ਵੀ।
ਰਾਜਵੀਰ। ਹਾਂਜੀ ਹਾਂਜੀ, ਉਹ ਫਾਈਟਰ ਆ, ਫਾਈਟ ਕਰ ਰਿਹਾ, ਇੰਟਰਨਲੀ ਫਾਈਟ ਕਰ ਰਿਹਾ।
ਹਾਂਜੀ।
ਤੇ ਮੈਂ ਵੀ ਇਹੀ ਚਾਹੂੰਗਾ, ਮੇਰੇ ਵੱਲੋਂ ਵੀ ਅਰਦਾਸ ਆ, ਤੇ ਪਹਿਲਾਂ ਵੀ ਮੈਂ ਸਟੇਜ 'ਤੇ ਵੀ ਕਿਹਾ, ਉੱਥੇ ਵੀ ਜਾ ਕੇ ਕਹਿ ਕੇ ਆਏ ਆ, ਸਾਰੇ ਹੀ ਕਹਿ ਰਹੇ ਆ ਵੀ ਅਰਦਾਸ ਕਰੋ, ਇਨਸਾਨ ਬਹੁਤ ਵਧੀਆ ਤੇ ਬਾਕੀ ਇਹੋ ਜਿਹੇ ਕਲਾਕਾਰ ਬਾਰ-ਬਾਰ ਨਹੀਂ ਆਉਂਦੇ ਜਿੱਦਾਂ ਰਾਜਵੀਰ ਆ ਜੀ।
ਹੂੰ
ਹਾਂਜੀ, thank you.
Gagan Kokri Khan Saab ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ। Khan Saab ਦੀ ਇਸ ਵੇਲੇ ਬਹੁਤ ਦੁੱਖ ਦੀ ਘੜੀ ਆ।
ਹਾਂਜੀ, ਦੇਖੋ, ਮਾਂ ਦਾ ਜਾਣਾ ਇੱਕ ਕਿਸੇ ਵੀ ਇਨਸਾਨ ਲਈ ਬਹੁਤ ਵੱਡੀ ਗੱਲ ਆ ਇਹ, ਤੇ Khan Saab ਇੱਕ ਬੜਾ ਮੇਰਾ ਪਿਆਰਾ ਮਿੱਤਰ ਆ ਜੀ, ਤੇ ਸਾਡਾ ਆਪਦਾ ਹੀ ਫੰਕਸ਼ਨ ਲਾਉਣ ਗਿਆ ਹੋਇਆ ਸੀਗਾ ਕੈਨੇਡਾ, ਮੈਂ ਤੇ Khan Saab ਇਕੱਠੇ ਹੀ ਸੀਗੇ।
ਹੂੰ ਹੂੰ ਹੂੰ
ਸੋ ਉਦੋਂ Khan Saab ਨੇ ਦੱਸਿਆ ਸੀਗਾ ਵੀ ਮੰਮੀ ਬਹੁਤ ਜ਼ਿਆਦਾ, ਮਾਤਾ ਕਹਿੰਦਾ ਬਿਮਾਰ ਨੇ, ਪਰ ਮੈਨੂੰ ਇਹ ਨਹੀਂ ਸੀ ਲੱਗਦਾ ਵੀ ਇੰਨੇ ਜ਼ਿਆਦਾ ਬਿਮਾਰ ਨੇ।
ਹੂੰ ਜਦੋਂ ਇਹ ਤੁਹਾਡੇ ਨਾਲ ਹੀ ਉੱਥੇ ਵਿਦੇਸ਼ 'ਚ ਸੀ, ਇੱਕਦਮ ਜਦੋਂ ਇਹਨਾਂ ਨੂੰ ਪਤਾ ਲੱਗਿਆ ਫਿਰ ਕਿਹੋ ਜਿਹਾ ਮਾਹੌਲ?
ਸੋ ਦੇਖੋ ਜੀ, ਮੈਂ ਅਸੀਂ ਇੱਕ ਵਿਆਹ ਦੇ ਫੰਕਸ਼ਨ 'ਤੇ ਇਕੱਠੇ ਸੀ, ਉੱਥੇ Khan Saab ਨੇ ਪਰਫੋਰਮ ਕਰਨਾ ਸੀਗਾ ਤੇ ਕਿਹਾ ਮੈਂ ਹੀ ਸੀਗਾ ਕਿਉਂਕਿ ਮੇਰੇ ਫੈਮਿਲੀ ਦਾ ਫੰਕਸ਼ਨ ਸੀਗਾ।
ਹੂੰ ਹੂੰ
ਦੇਖੋ, ਮੈਨੂੰ ਇਹ ਲੱਗਦਾ ਕਿ ਇਹ ਇਕੱਲੇ Khan Saab ਦੀ ਗੱਲ ਨਹੀਂ ਗੀ ਵੀ ਕਿਸੇ ਨੂੰ ਵੀ ਆਪਦੀ ਮਾਂ ਦੀ ਇਹੋ ਜਿਹੀ ਚੀਜ਼ ਦਾ ਫੋਨ ਆ ਜਾਵੇ ਤੇ ਫਿਰ ਬੰਦੇ ਨੂੰ ਕੁਛ ਸੋਚਦਾ ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਚੀਜ਼ ਦਿਮਾਗ 'ਚ ਆਉਂਦੀ ਆ।
ਹੂੰ ਹੂੰ
ਸੋ ਔਖਾ ਟਾਈਮ ਹੋਣਾ Khan Saab 'ਤੇ ਵੀ। ਹੁਣ ਵੀ ਮੈਂ ਮਿਲ ਕੇ ਆਇਆ ਤੇ ਅ, ਪਰਿਵਾਰ 'ਚ ਕਿਸੇ ਦੀ ਡੈਡੀ ਨਾਲ ਬਣਦੀ ਹੁੰਦੀ, ਕਿਸੇ ਦੀ ਮੰਮੀ ਨਾਲ ਬਣਦੀ ਹੁੰਦੀ ਆ। ਸੋ ਮੈਨੂੰ ਇਹ ਲੱਗਦਾ ਕਿ Khan Saab ਦੀ ਮੰਮੀ ਨਾਲ ਬਣਦੀ ਬਹੁਤ ਸੀ।
ਜੀ ਬਿਲਕੁਲ।
ਹਾਂਜੀ ਹਾਂਜੀ।
ਦੂਜੇ ਪਾਸੇ ਦੇਖੀਏ ਤੇ ਰਾਜਵੀਰ ਜਵੰਦਾ ਦੀ ਹਾਲਤ ਚਿੰਤਾਜਨਕ ਬਣੀ ਹੋਈ ਹੈ, ਹਰ ਕਿਸੇ ਵੱਲੋਂ ਉਹਨਾਂ ਲਈ ਵੀ ਅਰਦਾਸ ਕੀਤੀ ਜਾ ਰਹੀ ਹੈ।
ਹਾਂਜੀ, ਅ, ਦੇਖੋ, ਅ, ਜਿਹੜੇ ਅ, ਬਾਕੀ ਤਾਂ ਸਾਰਿਆਂ ਨੂੰ ਪਤਾ ਹੀ ਆ, ਬਹੁਤ ਸਾਰੇ ਕਲਾਕਾਰ ਵੀ ਜਾ ਰਹੇ ਨੇ ਉੱਥੇ, ਬਹੁਤ ਸਾਰੇ ਲੋਕ ਜਾ ਰਹੇ ਨੇ ਤੇ ਦੁਆਵਾਂ ਦਾ ਅਸਰ ਵੀ ਹੋ ਰਿਹਾ।
ਹੂੰ ਹੂੰ
ਤੇ ਬਾਕੀ ਇਹ ਜਿਹੜੀ ਵਾਹਿਗੁਰੂ ਨੇ ਕਰਨੀ ਹੈ ਜੀ, ਰਾਜਵੀਰ ਦੀ ਜਿਹੜੀ ਹਾਲਤ ਆ ਉਹ ਵਾਹਿਗੁਰੂ, ਹੁਣ ਵਾਹਿਗੁਰੂ ਦੇ ਹੱਥ ਆ ਜੀ ਵੀ ਉਹਨਾਂ ਨੇ ਕਿੱਦਾਂ ਉਸ ਚੀਜ਼ ਨੂੰ, ਐਂਡ ਉਹ ਫਾਈਟਰ ਆ ਅ, ਰਾਜਵੀਰ।
ਹੂੰ ਇੰਨਾ ਵੱਡਾ ਹਾਦਸਾ ਫਿਰ ਵੀ।
ਹਾਂਜੀ ਹਾਂਜੀ, ਉਹ ਫਾਈਟਰ ਆ, ਫਾਈਟ ਕਰ ਰਿਹਾ, ਇੰਟਰਨਲੀ ਫਾਈਟ ਕਰ ਰਿਹਾ।
ਹਾਂਜੀ।
ਤੇ ਮੈਂ ਵੀ ਇਹੀ ਚਾਹੂੰਗਾ, ਮੇਰੇ ਵੱਲੋਂ ਵੀ ਅਰਦਾਸ ਆ। ਤੇ ਪਹਿਲਾਂ ਵੀ ਮੈਂ ਸਟੇਜ ਤੇ ਵੀ ਕਿਹਾ, ਉੱਥੇ ਵੀ ਜਾ ਕੇ ਕਹਿ ਕੇ ਆਏ ਆ, ਸਾਰੇ ਹੀ ਕਹਿ ਰਹੇ ਆ ਵੀ ਅਰਦਾਸ ਕਰੋ। ਅ, ਇਨਸਾਨ ਬਹੁਤ ਵਧੀਆ ਤੇ ਬਾਕੀ ਇਹੋ ਜਿਹੇ ਕਲਾਕਾਰ ਬਾਰ-ਬਾਰ ਨਹੀਂ ਆਉਂਦੇ ਜਿੱਦਾਂ ਰਾਜਵੀਰ ਆ ਜੀ।
ਹੂੰ।
ਹਾਂਜੀ, thank you.